ਸਰ ਮਾਮਲਾ ਇਹ ਹੈ ਕਿ ਮੇਰਾ ਪਿੰਡ ਹੈ ਕਾਦੀਆਂ ਗੁਜਰਾ ਨਾਮ ਮੇਰਾ ਹੈਗਾ ਜੀ ਨਾਨਕ ਸਿੰਘ ਤੇ ਸਰ ਬੇਨਤੀ ਹੈ ਕਿ ਜਿਸ ਤਰ੍ਹਾਂ ਇਹਨੂੰ ਇਹ ਗੱਡੀ ਮੇਰੇ ਤੇ ਲਗਾ ਚੜ੍ਹੂ ਮੈਂ ਤਾਂ ਸਾਈਡ ਤੇ ਹੋ ਗਿਆ ਪੱਜ ਗਿਆ ਇਹਨੇ ਕੁੱਤੇ ਤੇ ਚੜਾ ਦਿੱਤੀ ਕੁੱਤੇ ਤੇ ਗੱਡੀ ਚੜ੍ਹਨ ਤੋਂ ਬਾਅਦ ਫਿਰ ਇਹਨੇ ਗਾਲੀ ਗਲੋਚ ਵੀ ਕੀਤਾ ਇਹਦੇ ਹੱਥ ਵਿੱਚ ਇੱਕ ਪਿਸਤਲ ਵੀ ਸੀ ਹਾਂਜੀ ਤੇ ਇਹ ਆਂਦਾ ਵੀ ਅੱਜ ਤੋਂ ਮੈਂ ਤੇਰੇ ਕੁੱਤੇ ਨੂੰ ਮਾਰਿਆ ਹੁਣ ਤੈਨੂੰ ਗੋਲੀ ਮਾਰ ਕੇ ਮਾਰਾਂਗਾ ਮੇਨ ਰੰਜਸ ਸਾਦੀ ਹੈ ਕਿ ਕੌਣ ਆ ਸਰ ਜਿਹੜੇ ਕਿੰਨੇ ਤੁਹਾਨੂੰ ਮਤਲਬ ਕਿ ਟਾਰਗੇਟ ਕੀਤਾ ਇਹ ਜਤਿੰਦਰ ਸਿੰਘ ਹੈ ਜੀ ਹਾਂਜੀ ਇੱਕ ਵਿਅਕਤੀ ਇਹਦੇ ਨਾਲ ਮੂੰਹ ਬੱਦਾ ਸੀ ਵਿੱਚ ਗੱਡੀ ਤੇ ਹੋਰ ਸੀ ਜੀ ਦੋ ਜਣੇ ਸੀ ਤੇ ਪਿੰਡਾ ਤੇ ਪਿੰਡ ਜੀ ਆਪਣੇ ਪਿੰਡ ਦੀ ਇਹ ਜੀ ਕਰਦੀਆਂ ਪਿੰਡਾ ਸਾਡਾ ਤੇ ਕਰਦੀਆਂ ਗੁਜਰਾں ਦੀ ਸਾਰਾ ਤੇ ਮੇਨ ਰੰਜਸ ਇਹ ਰੱਖਦੇ ਆ ਕਿ ਅਸੀਂ ਮੇਰੇ ਬ੍ਰਦਰ ਅਨਜੋਤ ਸਿੰਘ ਉਹਨੇ ਇਹਨਾਂ ਦੇ ਥੱਲੋਂ ਛੱਪੜ ਕਢਵਾਇਆ ਤੇ ਪੰਚਾਇਤੀ ਜ਼ਮੀਨ ਛੜਾਈ ਤੇ ਇਹ ਕਿ ਇਹਨਾਂ ਨੇ 38 ਦੇ ਰਕਤ ਸਾਰੇ ਜਿਹੜੇ ਪੰਚਾਇਤੀ ਬਿਨਾ ਪਰਮਿਸ਼ਨ ਤੋਂ ਕਿਉਂਕਿ ਇਹਨਾਂ ਦੀ ਜਿਹੜੀ ਮਾਤਾ ਸੀ ਉਹ ਮੈਂਬਰ ਪੰਚਾਇਤ ਸੀ ਤੇ ਮੈਂਬਰ ਪੰਚਾਇਤ ਦੀ ਇਹਨਾਂ ਦੀ ਆੜ ਦੇ ਵਿੱਚ ਇਹਨਾਂ ਨੇ ਉਹ ਦਰਖਤ ਜਿਹੜੇ ਨਾ ਬਿਨਾ ਪਰਮਿਸ਼ਨ ਤੋਂ ਵੱਢ ਲਏ ਉਹ ਇਨਕੁਆਰੀ ਹਜੇ ਚੱਲਦੀ ਪਈ ਆ ਇੱਕ ਵੱਡਾ ਹਾਈ ਕੋਰਟ ਦੇ ਵਿੱਚ ਕੇਸ ਵੀ ਆ ਇਹ ਅਸਲ ਦਬਾਅ ਬਣਾਉਂਦੇ ਨੇ ਸਾਡੇ ਤੇ ਕਿ ਇਹ ਰਾਜੀਨਾਮਾ ਕਰ ਲਨ ਅਸੀਂ ਰਾਜੀਨਾਮਾ ਕਰ ਦੇਣੀ ਆ ਉਹਦੇ ਚੱਕਰ 'ਚ ਸਾਨੂੰ ਵੀ ਇਦਾਂ ਵੀ ਗੱਟੇ ਗੱਡੀ ਤਾਂ ਇਹਨੇ ਚੜਾਉਣ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਦਬਾ ਕੇ ਤੇ ਅਸੀਂ ਰਾਜੀਨਾਮਾ ਕਰ ਲੀਏ ਤੇ ਸਰ ਕਿੰਨੀ ਤਰੀਕ ਦਾ ਵਾਕਿਆ ਹੈ ਇਹ ਸਰ 12 ਤਰੀਕ ਦਾ ਹੈ ਇਹਦੇ ਸਬੰਧ ਵਿੱਚ ਸਰ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਸਰ ਪਹਿਲੋ ਤੁਸੀਂ ਆਪਣੇ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਇਹਨੂੰ ਬਚਾਈਏ ਗਰਦਾਸਪੁਰ ਲੈ ਕੇ ਹੁੰਦੇ ਰਹੇ ਜੀ ਇਲਾਜ ਬੜੇ ਵਧੀਆ ਤਰੀਕੇ ਨਾਲ ਡਾਕਟਰ ਸਰ ਨੇ ਬਹੁਤ ਵਧੀਆ ਕੀਤਾ ਬਾਅਦ ਵਿੱਚ ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਪੁਲਿਸ ਨੇ ਪੂਰਾ ਸਹਿਯੋਗ ਦਿੱਤਾ ਜੀ ਸਾਡਾ ਉਹਨਾਂ ਵੀ ਪੂਰੇ ਸਮੇਂ ਸਰ ਜੋ ਵੀ ਬੰਦੀ ਸੀ ਕਾਰਵਾਈ ਕਰ ਦਿੱਤੀ ਹੈ ਜੀ ਤੇ ਅਸੀਂ ਅੱਜ ਸਰ ਆਪਣਾ ਪੋਸਟਮਾਰਟਮ ਕਰਾਉਣ ਵਾਸਤੇ ਆਏ ਹਾਂ ਜਿੱਥੇ ਕਿੰਨੇ ਦਿਨ ਨੂੰ ਸਰ ਡੈਥ ਹੋਈ ਕੁੱਤੇ ਦੀ ਇਹ ਸਰ ਕੱਲ ਹੋਈ ਹੈ ਜੀ ਕੋਈ 2 ਵਜੇ 2 2:30 ਦਾ ਟਾਈਮ ਹੋਵੇ ਤੇ ਸਰ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਧੱਕੇ ਨਾਲ ਸਰ ਐਫ ਆਈ ਆਰ ਦਿੱਤੀ ਹੈ ਜੀ ਤੇ ਅੱਜ ਉਹਨਾਂ ਨੇ ਪੋਸਟਮਾਰਟਮ ਕਰਾ ਰਿਆ ਜੀ ਕੀ ਮੰਗਦੇ ਆਪਾਂ ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਅਸੀਂ ਇਹ ਜਨਨ ਕਿ ਸਰ ਜਦੋਂ ਉਸ ਬੰਦੇ ਨੇ ਇੰਨੀਆਂ ਗਲਤੀਆਂ ਕੀਤੀਆਂ ਨੇ ਉਹਨੂੰ ਉਹਦੀ ਗਲਤੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੇਜਬਾਨਾ ਸੀ ਸਰ ਪਹਿਲਾਂ ਤਾਂ ਸਰ ਮਰਤੇ ਉਹਨੇ ਵੇਖਿਆ ਵੀ ਬਹੁਤ ਮੇਰੀ ਕਿਸਮਤ ਚੰਗੀ ਮੈਂ ਬਚ ਗਿਆ ਤੇ ਬਾਅਦ ਚ ਉੱਤੇ ਚੜਾਤੀ ਗਈ ਇਹਦੇ ਇਹ ਅਪੀਲ ਕਰਦੇ ਹਾਂ ਕਿ ਹਜੇ ਵਿਅਕਤੀਆਂ ਨੂੰ ਖੜੀ ਤੋਂ ਖੜੀ سزا ਦਿੱਤੀ ਜਾਵੇ ਤੇ ਸਾਨੂੰ ਵੀ ਅਧਿਕਾਰ ਹੋਣਾ ਚਾਹੀਦਾ ਕਿ ਅਸੀਂ ਆਪਣਾ ਦੁੱਖ ਦੱਸ ਸਕੀਏ ਵੀ ਸਾਡੇ ਨਾਲ ਹੋ ਗਿਆ ਉਹ ਬੇਜਬਾਨਾ ਸਰੋ ਉਹ ਨਾਤ ਵਿਚਾਰਾ ਦੱਸ ਸਕਦਾ ਨਾ ਕੋਈ ਬੋਲ ਸਕਦਾ ਤੇ ਸਾਡੇ ਕੋ ਦਾ ਦੁੱਖ ਵੇਖਿਆ ਨਹੀਂ ਜਾਂਦਾ ਕੋ ਛੋਟੇ ਉਹਨਾਂ ਅੱਜ ਦਾ ਪਾਲਣ ਕਾਫੀ ਟਾਈਮ ਤੋਂ ਉੱਤੇ ਰੱਖਿਆ ਹੋਇਆ ਹੈ ਜੀ ਅਸੀਂ ਤੇ ਬੜਾ ਚੀਜ਼ ਨੂੰ ਮਹਿਸੂਸ ਕਰਦੇ ਹਾਂ ਕਿ ਵਿਚਾਰੇ ਤੇ ਬੇਜਬਾਨ ਨੇ ਇਹ ਬਹੁਤ ਵੱਡਾ ਜ਼ੁਲਮ ਕੀਤਾ ਜੀ ਇਹਨਾਂ ਨੇ ਪਿੰਡ ਗੁਜਰਾ ਕਾਦਿਆਂ ਤੋਂ ਕਿ ਨਾਲਕ ਸਿੰਘ ਦੇ ਕੁੱਤਾ ਅਸਿਸਟੈਂਟ ਕਰਕੇ ਮਾਰਿਆ ਗਿਆ ਹੈ ਉਹਨਾਂ ਤੇ ਜਤਿੰਦਰ ਸਿੰਘ ਦੇ ਕਾਰਵਾਈ ਫੋਸਲੋਂ ਕੀਤੀ ਗਈ ਹੈ ਪਿੰਡ ਗੁਜਰਾ ਕਾਦਿਆਂ ਤੋਂ ਕਿ ਨਾਲਕ ਸਿੰਘ ਦੇ ਕੁੱਤਾ ਅਸਿਸਟੈਂਟ ਕਰਕੇ ਮਾਰਿਆ ਗਿਆ ਹੈ